ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ D B W ਇੱਕ ਸੌ ਸਤਾਸੀ ਤੇ ਜਿਹੜੀ ਕਿ ਬਹੁਤ ਵਧੀਆ ਤਰੀਕੇ ਦੀ ਕਣਕ ਉੱਗ ਰਹੀ ਹੈ।
ਤੇਰਾ ਸ਼ੁਕਰ ਹੈ ਮਾਲਕਾ, ਤੂੰ ਇੰਨੇ ਜੋਗਾ ਕੀਤਾ, ਤੂੰ ਇੱਥੋਂ ਤੱਕ ਲੈ ਕੇ ਆਇਆ। ਜੋ ਵੀ ਸੁਪਨੇ ਵੇਖਦੇ ਸਾਰੇ ਪੂਰੇ ਕੀਤੇ, ਤੇਰੀ ਮਿਹਨਤਾਂ ਨੂੰ ਰੰਗ ਲੱਗੇ ਆ।
ਸਰਦਾਰ ਜੋਗਾ ਸਿੰਘ ਜੀ ਦੁਆਰਾ ਇਹ ਕਣਕ ਉਗਾਈ ਗਈ ਹੈ ਤੇ ਕਣਕ ਦੀ ਆਪਾਂ ਫੁਟਾਰਾ ਦੇਖ ਸਕਦੇ ਹਾਂ, ਕਣਕ ਦੀਆਂ ਸ਼ਾਖਾਵਾਂ ਦੇਖ ਸਕਦੇ ਹਾਂ ਤੇ ਜਿਹੜੀਆਂ ਕਿ ਮੈਂ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ।
ਤੇਰਾ ਜਿੰਨਾ
ਬਹੁਤ ਸੋਹਣਾ ਫੁਟਾਰਾ ਹੈ ਤੇ ਇਹਦੇ ਵਿੱਚ ਇਹਨਾਂ ਨੇ ਕੀ ਕੁਛ ਪਾਇਆ, ਉਸ ਦੇ ਵਿੱਚ ਆਪਾਂ ਹੁਣ ਤੱਕ ਦੀ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਪੈਸ਼ਲੀ ਮੈਨੂੰ ਕਣਕ ਦੀ ਵੀਡੀਓ ਭੇਜੀ ਹੈ ਤੇ ਉਸ ਤੋਂ ਬਾਅਦ ਇਹਦੇ ਵਿੱਚ ਕੀ ਕੁਛ ਇਹਨਾਂ ਨੇ ਪਾਇਆ ਉਹਦਾ ਵੇਰਵਾ ਭੇਜਿਆ। ਤਾਂ ਪਹਿਲਾਂ ਤਾਂ ਬੀਜ ਤਰਤਾਲੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਰੱਖਿਆ ਗਿਆ। ਅੱਗੇ ਇਹਨਾਂ ਨੇ ਜਿਹੜੀ ਇਹਦੇ 'ਚ ਪੋਸ਼ਣ ਇਹਨੂੰ ਦਿੱਤਾ, ਤਾਂ ਉਹ ਜਿਹੜਾ ਹੈ ਉਹ ਹੈਕਟੇਅਰ ਦੇ ਹਿਸਾਬ ਨਾਲ ਹੈ ਤੇ ਬਾਰਾਂ ਬੱਤੀ ਸੋਲਾਂ ਇਹਨਾਂ ਨੇ ਜਿਹੜਾ ਐਨ ਪੀ ਕੇ ਵਰਤਿਆ ਡੀ ਏ ਪੀ ਦੀ ਜਗ੍ਹਾ ਦੇ ਉੱਪਰ ਤਿੰਨ ਗੱਟੇ, ਤੇ ਇੱਕ ਏਕੜ ਦੇ ਹਿਸਾਬ ਨਾਲ ਸਵਾ ਕੁ ਗੱਟਾ ਬਣਦਾ। ਦੂਸਰੇ ਨੰਬਰ ਦੇ ਉੱਪਰ ਯੂਰੀਆ ਇਹਨਾਂ ਨੇ ਸਾਢੇ ਸੱਤ ਗੱਟੇ ਇੱਕ ਹੈਕਟੇਅਰ ਦੇ, ਜਿਹੜਾ ਢਾਈ ਗੱਟੇ ਪ੍ਰਤੀ ਏਕੜ ਬਣ ਰਿਹਾ। ਇੱਕ ਇਹਨਾਂ ਨੇ ਹਰਬੀਸਾਈਡ ਸਪਰੇਅ ਲਾਈ ਹੈ, ਗੁੱਲੀ ਡੰਡੇ ਦੀ ਸਪਰੇਅ ਕੀਤੀ ਹੈ ਤੇ ਉਸ ਉਪਰੰਤ ਇਹਨਾਂ ਨੇ ਉੱਨੀ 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 ਐਨ ਪੀ ਕੇ ਦੀ ਸਪਰੇਅ ਚਿਲੇਟਡ ਜ਼ਿੰਕ ਦੇ ਨਾਲ ਰਲਾ ਕੇ ਉਹ ਕੀਤੀ ਹੈ। ਤਾਂ ਇਹ ਹੈ ਇਹਨਾਂ ਦੀ ਕਣਕ ਦਾ ਜਲੌ, ਬਹੁਤ ਸੋਹਣੀ ਖੜੀ ਹੈ। D B W ਇੱਕ ਸੌ ਸਤਾਸੀ ਕਿਸਮ ਹੈ, ਪੂਰਾ ਵਾਹਣ ਭਰਿਆ ਹੋਇਆ, ਕਿਤੇ ਆਪਾਂ ਨੂੰ ਕਿਤੇ ਗੁੱਲੀ ਡੰਡਾ ਜਿਹੜਾ ਹੈ ਉਹ ਵੀ ਨਹੀਂ ਦਿਖਾਈ ਦੇ ਰਿਹਾ। ਵੈਸੇ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਰਹਿੰਦੀ ਹੈ। ਤੇ ਆਹ ਹੁਣ ਆਪਾਂ ਦੇਖੀਏ ਵੱਖ-ਵੱਖ ਫੁਟਾਰਾ ਜਿਹੜਾ ਹੈ, ਸ਼ਾਖਾਵਾਂ ਇਹਦੀਆਂ ਲਗਭਗ ਵੀਹ ਦੇ ਕਰੀਬ ਵੱਖ-ਵੱਖ ਬੂਟਿਆਂ ਦੀਆਂ ਬਣੀਆਂ ਹੋਈਆਂ ਨੇ ਤੇ ਸ਼ਾਖਾਵਾਂ ਬੜੀਆਂ ਸਿਹਤਯਾਬ ਨੇ, ਨਿੱਗਰ ਨੇ, ਬੂਟੇ ਬੜੇ ਸੋਹਣੇ ਖੜ੍ਹੇ ਨੇ। ਤੇ ਇਹ ਇਹਨਾਂ ਦੀ ਹੁਣ ਤੱਕ ਦੀ ਕੈਮੀਕਲ ਫਾਰਮਿੰਗ ਦੇ ਵਿੱਚ ਕੀ ਕੁਛ ਇਹਨਾਂ ਨੇ ਹੁਣ ਤੱਕ ਪਾਇਆ, ਇਹਨਾਂ ਦੀ ਫਸਲ ਕਿਵੇਂ ਦੀ ਹੈ, ਉਹਦੇ ਬਾਰੇ ਸੀ ਗੱਲਬਾਤ। ਤੇ ਬਾਕੀ ਦੋਸਤੋ, ਕੈਨੇਡਾ, ਅਮਰੀਕਾ, ਬਾਹਰਲੇ ਮੁਲਕਾਂ ਦੇ ਵਿੱਚ ਵੀ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਇੱਥੇ ਨਾਲੋਂ ਕਿਤੇ ਜ਼ਿਆਦਾ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਪਰ ਇੱਥੇ ਮਿਹਨਤ ਨਾਲ ਬਹੁਤ ਕੁਝ ਹੋ ਸਕਦਾ। ਬਹੁਤ ਸਾਰੇ ਨੌਜਵਾਨਾਂ ਨੇ ਸਿੱਧ ਕਰਕੇ ਦਿਖਾਇਆ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਦੱਸਾਂ ਕੀ ਹਾਸਿਲ ਹੋਇਆ ਮੈਨੂੰ, ਪਾਗਲ ਲੋਕੀ ਪੁੱਛਦੇ ਨੇ ਮੈਂ ਕੀ ਪਾਇਆ।